ਦੋ ਸਾਲ ਪਹਿਲਾਂ ਪੁੱਤਰ ਹੁੰਦਾ ਅਤੇ ਉਸ ਨੂੰ ਜਿਹੜਾ ਕਿ ਪੈਰਾਲਾਈਜ਼ ਹੋ ਜਾਂਦਾ। ਪੈਰਾਲਾਈਜ਼ ਦੇ ਨਾਲ ਉਸਦੀਆਂ ਜਿਹੜੀਆਂ ਲੱਤਾਂ, ਬਾਹਾਂ ਜਿਹੜੀਆਂ ਰੁਕ ਜਾਂਦੀਆਂ ਨੇ, ਇੱਕ ਸਾਈਡ ਸੱਜਾ ਪਾਸਾ ਜਿਹੜਾ ਖਲੋ ਜਾਂਦਾ। ਪੁੱਤਰ ਦੇ ਇਲਾਜ ਵਾਸਤੇ ਕਿੰਨੇ ਕੁ ਪੈਸੇ ਲੱਗ ਚੁੱਕੇ ਨੇ, ਕਿੰਨਾ ਕੁ ਤੁਹਾਨੂੰ ਕਰਜ਼ਾ ਚੁੱਕਣਾ ਪਿਆ ਤੇ ਹੁਣ ਤੱਕ ਕਿੰਨੇ ਪੈਸੇ ਲੱਗ ਚੁੱਕੇ ਨੇ?
ਗੁਰੂ ਰਾਮਦਾਸ ਹਸਪੀਟਲ ਖੜਿਆ ਵੇਰਕੇ ਲਾਗੇ, ਤੇ ਉਹਨਾਂ ਕਿਹਾ ਵੀ ਇਹਦੇ ਪੰਜ ਲੱਖ ਰੁਪਈਆ ਲੱਗੂਗਾ, ਫਿਰ ਬੱਚਾ ਠੀਕ ਹੋਊਗਾ, ਨਹੀਂ ਤੇ ਨਹੀਂ। ਸੱਤ ਅੱਠ ਲੱਖ ਦਾ ਖਰਚਾ ਵਾ ਤੇ ਬੱਚਾ ਠੀਕ ਹੋ ਜਾਊਗਾ, ਭੱਜਾ ਫਿਰੂਗਾ ਘਰੇ ਬੜਾ ਸੋਹਣਾ। ਤਿੰਨ ਮਹੀਨੇ ਪਰ ਸਾਡੇ ਕੋਲ ਰੱਖਣਾ ਪਊਗਾ ਹਸਪੀਟਲ 'ਚ।
ਇਹ ਜਿਹੜਾ ਗੁਰਸਿੱਖ ਪਰਿਵਾਰ ਆ, ਤੁਹਾਡੇ ਅਗਾੜੀ ਹੱਥ ਜੋੜ ਰਿਹਾ, ਬੇਨਤੀ ਕਰ ਰਿਹਾ ਵੀ ਉਸਦੇ ਪੁੱਤਰ ਦੇ ਇਲਾਜ ਵਾਸਤੇ ਪੈਸਿਆਂ ਦੀ ਲੋੜ ਆ। ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕੋਈ ਦਾਨੀ ਸੱਜਣ ਨਹੀਂ ਵੀ ਅਪੀਲ ਮਦਦ ਕਰ ਸਕਦਾ ਪੈਸਿਆਂ ਦੀ, ਤੇ ਇਹਨਾਂ ਫਰਜ਼ ਸਮਝੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਕਿਸੇ ਚੰਗੇ ਹੱਥ ਲੱਗ ਸਕੇ ਵੀਡੀਓ, ਤਾਂ ਜੋ ਕਿ ਪਰਿਵਾਰ ਦੀ ਮਦਦ ਹੋ ਸਕੇ ਤੇ ਪੁੱਤਰ ਦਾ ਇਲਾਜ ਹੋ ਸਕੇ, ਜਿਹੜਾ ਕਿ ਆਪਰੇਸ਼ਨ ਦਾ ਖਰਚਾ ਵਾ।
ਸਾਡੇ ਲੋਕ ਜਿਹੜੀ ਸੱਚਾਈ ਜੇ ਕੌੜਾ ਸੱਚ ਗਰੇਵਾਲ ਸਾਹਿਬ, ਮੈਂ ਤੁਹਾਡੇ ਚੈਨਲ ਤੇ ਕਹਿਣ ਲੱਗਾ, ਸਾਡੇ ਲੋਕ ਉਸ ਚੀਜ਼ ਨੂੰ ਵੇਖ ਕੇ ਦੁਖੀ ਬਹੁਤ ਹੁੰਦੇ ਜੇ ਤੇ ਮਨ 'ਚ ਉਹਨਾਂ ਦੇ ਦੁੱਖ ਹੁੰਦਾ ਵੀ ਦੂਜਿਆਂ ਦੀ ਮਦਦ ਕਰਨ ਦਾ ਕੀ ਫਾਇਦਾ, ਤੁਹਾਡੇ ਆਪਣੇ ਜਿਹੜੇ ਉਹ ਤੇ ਸਾਂਭੇ ਨਹੀਂ ਜਾਂਦੇ। ਜਿਹੜੇ ਜਹਾਜ਼ ਬੁੱਕ ਕਰਕੇ ਇਕੱਲੇ ਹੀ ਚੱਲ ਜਾਂਦੇ ਤਾਂ ਫੋਟੋਆਂ ਪਾਉਂਦੇ ਆ ਸਾਡੇ ਲੋਕ ਬੜੇ ਮਾਣ ਨਾਲ, ਵੇਖੋ ਜੀ ਸਿੱਖਾਂ ਨੇ ਇਕੱਲਾ ਹੀ ਜਹਾਜ਼ ਇੱਕ ਬੰਦੇ ਨੇ ਕਰ ਲਿਆ, ਉੱਧਰ ਚੱਲ ਗਏ। ਕੋਈ ਪ੍ਰਾਊਡ ਵਾਲੀ ਗੱਲ ਨਹੀਂ, ਮੈਂ ਨਹੀਂ ਮੰਨਦਾ ਪ੍ਰਾਊਡ ਵਾਲੀ ਗੱਲ ਆ।
ਅਤੇ ਅਸੀਂ ਬਸ ਇਸੇ ਕਰਕੇ ਬੱਚੇ ਨੂੰ ਲੈ ਕੇ ਜਾਈਦਾ ਸੀ ਮੇਲਿਆਂ 'ਚ। ਅਤੇ ਪਰ ਸਾਡੀ ਚਲੋ ਵੀਰ ਭਰਾਵਾਂ ਨੇ ਕਿਸੇ ਨੇ ਮੇਲੇ 'ਚ ਬਾਂਹ ਨਹੀਂ ਫੜੀ ਅੱਜ ਤੱਕ, ਕਿ ਕਿਸੇ ਨੇ ਕਿਹਾ ਨਹੀਂ ਕਿ ਚੱਲ ਭੈਣ ਕਿ ਬੱਚੇ ਨੂੰ ਚੁੱਕ ਕੇ ਕਿ ਇੱਦਾਂ ਮੰਗਦੀ ਫਿਰਦੀ ਆ ਅਤੇ ਚਲੋ ਅਸੀਂ ਮਦਦ ਕਰੀਏ, ਪਰ ਕਿਸੇ ਨੇ ਮੇਰੀ ਇੱਦਾਂ ਬਾਂਹ ਨਹੀਂ ਫੜੀ ਮੇਲਿਆਂ 'ਚ।
ਦੋ ਲੱਖ ਰੁਪਈਆ ਹੋ ਗਿਆ ਆਪਣੇ ਤੋਂ। ਇਹੋ ਮਦਦ ਕਹਿਣਾ ਚਾਹੁੰਦੇ ਆ ਵੀ ਚਲੋ ਵੀਰ ਭਰਾ ਜਿੱਥੇ ਵੀ ਆਪਣੀ ਵੀਡੀਓ ਵੇਂਹਦੇ ਆ ਵੀ ਚਲੋ ਬੱਚੇ ਦੇ ਮੂੰਹ ਨੂੰ ਸੇਵਾ ਜੋ ਵੀ ਇੱਕ ਇੱਕ ਰੁਪਈਏ ਦਸਵੰਧ ਦੇ ਅਰਦਾਸ ਕਰਕੇ ਬੱਚੇ ਦਾ ਇਲਾਜ ਕਰਾਵਾਂਗੇ, ਤੁਹਾਡੇ ਕਾਰੋਬਾਰ 'ਚ ਵਾਧਾ ਪਾਵੇ ਮਹਾਰਾਜ, ਚੜ੍ਹਦੀ ਕਲਾ ਕਰੇ ਗੁਰੂ ਗੋਬਿੰਦ ਸਿੰਘ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਤਰਨਤਾ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਗਹਿਰੀ ਦੀਆਂ, ਉਸ ਗੁਰਸਿੱਖ ਪਰਿਵਾਰ ਦੀਆਂ, ਜਿਨ੍ਹਾਂ ਦੇ ਪਰਿਵਾਰ ਵਿੱਚ ਦੋ ਸਾਲ ਪਹਿਲਾਂ ਪੁੱਤਰ ਹੁੰਦਾ ਅਤੇ ਉਸ ਨੂੰ ਜਿਹੜਾ ਕਿ ਪੈਰਾਲਾਈਜ਼ ਹੋ ਜਾਂਦਾ। ਪੈਰਾਲਾਈਜ਼ ਦੇ ਨਾਲ ਉਸਦੀਆਂ ਜਿਹੜੀਆਂ ਲੱਤਾਂ, ਬਾਹਾਂ ਜਿਹੜੀਆਂ ਰੁਕ ਜਾਂਦੀਆਂ ਨੇ, ਇੱਕ ਸਾਈਡ ਸੱਜਾ ਪਾਸਾ ਜਿਹੜਾ ਖਲੋ ਜਾਂਦਾ ਅਤੇ ਉਸ ਨੇ ਜਿਹੜੀ ਆ ਨਾਲ ਹੀ ਉਹਦੇ ਜਿਹੜੇ ਕਿ ਦਿਲ ਵਿੱਚ ਛੇਕ ਵੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਜਿਹੜਾ ਗੁਰਸਿੱਖ ਪਰਿਵਾਰ ਆ, ਹੱਸਦਾ ਵੱਸਦਾ ਪਰਿਵਾਰ ਸੀ, ਪਰ ਅੱਜ ਪਰਿਵਾਰ ਦੇ ਦੁੱਖਾਂ ਦਾ ਪਹਾੜ ਟੁੱਟ ਗਿਆ ਵਾ। ਗੱਲਬਾਤ ਜ਼ਰੂਰ ਕਰਾਂਗੇ ਇਸ ਪਰਿਵਾਰ ਦੇ ਨਾਲ ਵੀ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਬਾਬਾ ਜੀ, ਆਪਣਾ ਨਾਮ ਦੱਸੋ ਤੇ ਪੁੱਤਰ ਦਾ ਕੀ ਨਾਂ ਆ ਤੇ ਹੋਇਆ ਕੀ ਸੀ ਬ- ਬੇਟੇ ਨੂੰ ਤੇ ਕਿੰਨੇ ਸਾਲ ਸਮਾਂ ਪਹਿਲਾਂ ਜਿਹੜਾ ਪੁੱਤਰ ਨੂੰ ਪੈਰਾਲਾਈਜ਼ ਦਾ ਅਟੈਕ ਆਇਆ ਸੀ?
ਹਾਂਜੀ, ਨਾਮ ਮੇਰਾ ਹੈਗਾ ਗੁਰਪ੍ਰੀਤ, ਅਮਰਾਜਦੀਪ ਮੇਰੇ ਬੇਟੇ ਦਾ ਨਾਮ।
ਪਿੰਡ ਗਹਿਰੀ, ਜ਼ਿਲ੍ਹਾ ਤਰਨਤਾਰਨ ਦੇ ਨੇੜੇ ਰਹਿਣ ਵਾਲੇ ਹਾਂ, ਲਾਗੇ ਸਰਾਏ ਮਾਨਤ ਖਾਨ। ਅਤੇ ਇਹ ਬੇਟਾ ਆਪਣਾ ਅੱਠ ਸਾਲ ਦਾ, ਇਹ ਪਹਿਲਾਂ ਦੋ ਜਦੋਂ ਹੋਇਆ ਇਹ ਦੋ ਸਾਲ ਸਹੀ ਰਿਹਾ ਵਾ। ਦੋ ਸਾਲਾਂ ਬਾਅਦ ਇਹ ਬੱਚੇ ਨੂੰ ਪ੍ਰੋਬਲਮ ਆ ਗਈ ਆ। ਇਹ ਬੁਖਾਰ ਚੜ੍ਹਿਆ ਸੀ, ਬੁਖਾਰ ਦੇ ਵਿੱਚ ਡਾਕਟਰ ਨੇ ਦਵਾਈ ਦਿੱਤੀ, ਜਦੋਂ ਘਰੇ ਲਿਆਂਦਾ ਇਹਨੂੰ ਇੱਕਦਮ ਅਟੈਕ ਹੋ ਗਿਆ। ਤਿੰਨ ਅਟੈਕ ਹੋਏ ਆ ਅਤੇ ਹੱਥ ਪੈਰ ਨੀਲੇ ਹੋਣੇ ਚਾਲੂ ਹੋ ਗਏ। ਅਤੇ ਬਾਅਦ ਵਿੱਚ ਉਹਨੇ ਦਿੱਲੀ ਖੜ੍ਹਿਆ ਅਤੇ ਉਹਨਾਂ ਕਿਹਾ ਵੀ ਇਹਦੇ ਵਿੱਚ ਦਿਲ ਦੇ ਵਿੱਚ ਛੇਕ ਹੈ, ਬੱਚੇ ਦਾ ਇਲਾਜ ਹੋਣਾ।
ਤੇ ਮੈਨੂੰ ਇਸ ਬਾਬਾ ਜੀ, ਹੁਣ ਤੱਕ ਕਿੱਥੇ ਕਿੱਥੇ ਇਲਾਜ ਕਰਾ ਚੁੱਕੇ ਹੋ ਤੇ ਕਿੰਨੇ ਕੁ ਪੈਸੇ ਲੱਗ ਚੁੱਕੇ ਨੇ? ਤੁਸੀਂ ਕੰਮ ਕੀ ਕਰਦੇ ਹੋ, ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ, ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ।
ਮੈਂ ਨਾ ਆਟੋ ਚਲਾਉਣਾ, ਡੈਡੀ ਜੀ ਦੇ ਨਾਂ 'ਤੇ ਆਟੋ ਵਾ। ਹਾਂਜੀ, ਕਿਰਾਏ 'ਤੇ ਦਿੱਤਾ ਉਹਨਾਂ ਮੈਨੂੰ, ਡੈਡੀ ਜੀ ਨੂੰ ਜਾਚ ਨਹੀਂ ਆ। ਮੈਂ ਅੱਗੇ ਵੀ ਪਹਿਲਾਂ ਚਲਾਉਣਾ ਸ਼ਹਿਰ 'ਤੇ, ਉਹਨਾਂ ਕਿਹਾ ਵੀ ਚਲੋ ਮੈਂ ਆਪੇ, ਉਹਨਾਂ ਕਿਸ਼ਤਾਂ 'ਤੇ ਲਿਆ ਵਾ ਅਤੇ ਤਿੰਨ ਸੌ ਰੁਪਈਆ ਕਿਰਾਇਆ ਦੇਈਦਾ ਉਹਨਾਂ ਨੂੰ। ਅਤੇ ਹਾਂਜੀ, ਘਰ ਦੀ ਗੱਲ ਹੈ ਅਤੇ ਚਲੋ ਘਰੇ ਹੀ ਉਹਨਾਂ ਦਿੱਤੀ ਗੱਡੀ, ਮੈਂ ਲੈ ਕੇ ਰੋਜ਼ ਜਾਂਦਾ ਵਾਂ ਸ਼ਹਿਰ। ਅਤੇ ਇਹ ਬੇਨਤੀ ਆਪਣੀ।
ਤੇ ਮੈਨੂੰ ਇਸ ਵੀ ਅਸੀਂ ਦੇਖਿਆ ਵੀ ਪਰਿਵਾਰ ਦੇ ਹਾਲਾਤ ਵੀ ਬੜੇ ਨਾਜ਼ੁਕ ਨੇ। ਪੁੱਤਰ ਦੇ ਇਲਾਜ ਵਾਸਤੇ ਕਿੰਨੇ ਕੁ ਪੈਸੇ ਲੱਗ ਚੁੱਕੇ ਨੇ, ਕਿੰਨਾ ਕੁ ਤੁਹਾਨੂੰ ਕਰਜ਼ਾ ਚੁੱਕਣਾ ਪਿਆ ਤੇ ਹੁਣ ਤੱਕ ਕਿੰਨੇ ਪੈਸੇ ਲੱਗ ਚੁੱਕੇ ਨੇ?
ਹਾਂਜੀ, ਮੈਂ ਨਾ ਜਦੋਂ ਪਹਿਲਾਂ ਇਹਨਾਂ ਸ਼ਹਿਰ ਡਾਂਗਰੀਆਂ ਡੇਅਰੀਆਂ 'ਤੇ ਕੰਮ ਕਰਦਾ ਹਾਂ, ਚਾਰ ਲੱਖ ਰੁਪਈਆ ਚੁੱਕਿਆ ਇਹ ਬੱਚੇ ਦੇ ਇਲਾਜ 'ਤੇ। ਉਸ ਤੋਂ ਬਾਅਦ ਅਸੀਂ ਇਲਾਜ ਕਰਾਇਆ ਅਤੇ ਨਹੀਂ, ਝਬਾਲ ਵੀ ਖੜ੍ਹਿਆ, ਝਬਾਲ ਵੀ ਬਥੇਰੇ ਪੈਸੇ ਲੈ ਲਏ। ਫਿਰ ਗੁਰੂ ਨਾਨਕ ਹੋਸਪਿਟਲ ਖੜ੍ਹਿਆ, ਉੱਥੇ ਵੀ ਵੀਹ ਪੰਜੀ ਹਜ਼ਾਰ ਰੁਪਈਆ ਲੱਗ ਗਿਆ। ਅਤੇ ਫਿਰ ਇਹ ਤੋਂ ਬਾਅਦ ਪੀ ਜੀ ਆਈ ਖੜ੍ਹਿਆ, ਉੱਥੇ ਸਾਡੀ ਨਹੀਂ ਸੁਣਾਈ ਹੋਈ। ਗੁਰੂ ਰਾਮਦਾਸ ਹੋਸਪਿਟਲ ਖੜ੍ਹਿਆ ਵੇਰਕੇ ਲਾਗੇ, ਅਤੇ ਉਹਨਾਂ ਕਿਹਾ ਵੀ ਇਹਦੇ ਪੰਜ ਲੱਖ ਰੁਪਈਆ ਲੱਗੂਗਾ, ਫਿਰ ਬੱਚਾ ਠੀਕ ਹੋਊਗਾ, ਨਹੀਂ ਤਾਂ ਨਹੀਂ।
ਤੇ ਮੈਨੂੰ ਇਸ ਤੋਂ ਵੀ ਡਾਕਟਰ ਦੱਸਦੇ ਕੀ ਨੇ ਵੀ ਇਲਾਜ ਹੋ ਜਾਊਗਾ, ਬੱਚਾ ਠੀਕ ਹੋ ਸਕਦਾ ਵਾ? ਆਪਰੇਸ਼ਨ ਜੇਕਰ ਹੁੰਦਾ ਤੇ ਕੀ ਲੱਗਦਾ ਵੀ ਬੱਚਾ ਠੀਕ ਹੋ ਜਾਊਗਾ, ਆਪਣੇ ਪੈਰਾਂ 'ਤੇ ਚੱਲ ਪਾਊਗਾ?
ਹਾਂਜੀ, ਉਹਨਾਂ ਦਿੱਲੀ ਵਾਲਿਆਂ ਨੇ ਭਾਜੀ ਬਾਬਾ ਜੀ ਗਰੰਟੀ ਦਿੱਤੀ ਆ ਵੀ ਬੱਚੇ ਦਾ ਜਦੋਂ ਆਪਰੇਸ਼ਨ ਹੋ ਗਿਆ, ਅਸੀਂ ਸਾਰੀ ਇਹਦੀ ਰਿਪੇਅਰ ਕਰਾਂਗੇ। ਸੱਤ ਅੱਠ ਲੱਖ ਦਾ ਖਰਚਾ ਵਾ ਅਤੇ ਬੱਚਾ ਠੀਕ ਹੋ ਜਾਊਗਾ, ਭੱਜਾ ਫਿਰੂਗਾ ਘਰੇ ਬੜਾ ਸੋਹਣਾ। ਤਿੰਨ ਮਹੀਨੇ ਪਰ ਸਾਡੇ ਕੋਲ ਰੱਖਣਾ ਪਊਗਾ ਹੋਸਪਿਟਲ 'ਚ।
ਤੇ ਮੈਨੂੰ ਇਸ ਤੋਂ ਵੀ ਹੁਣ ਤੱਕ ਤੁਹਾਡੇ ਕੋਲ ਕਿੰਨੇ ਕੁ ਪੈਸੇ ਜੁੜ ਗਏ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੁਹਾਡੀ ਪਹਿਲਾਂ ਵੀਡੀਓ ਪਈ ਸੀ, ਕਿੰਨੀ ਮਦਦ ਹੋਈ ਆ, ਕਿੰਨੇ ਕੁ ਪੈਸੇ ਜੁੜ ਗਏ ਹੁਣ ਤੱਕ ਤੁਹਾਡੇ ਕੋਲ ਤੇ ਕਿੰਨੇ ਘਟਦੇ ਆ?
ਹਾਂਜੀ, ਆਪਣੇ ਤੋਂ ਮਦਦ ਹੋ ਗਈ, ਐਨ ਆਰ ਆਈ ਵੀਰਾਂ ਨੇ ਚਲੋ ਬਾਹਰੋਂ ਪੈਸੇ ਭੇਜੇ ਆ ਅਤੇ ਦੋ ਲੱਖ ਰੁਪਈਆ ਹੋ ਗਿਆ ਆਪਣੇ ਤੋਂ। ਇਹੋ ਮਦਦ ਕਹਿਣਾ ਚਾਹੁੰਦੇ ਆ ਵੀ ਚਲੋ ਵੀਰ ਭਰਾ ਜਿੱਥੇ ਵੀ ਆਪਣੀ ਵੀਡੀਓ ਵੇਂਹਦੇ ਆ ਵੀ ਚਲੋ ਬੱਚੇ ਦੇ ਮੂੰਹ ਨੂੰ ਸੇਵਾ ਜੋ ਵੀ ਇੱਕ ਇੱਕ ਰੁਪਈਏ ਦਸਵੰਧ ਦੇ ਅਰਦਾਸ ਕਰਕੇ ਬੱਚੇ ਦਾ ਇਲਾਜ ਕਰਾਵਾਂਗੇ, ਤੁਹਾਡੇ ਕਾਰੋਬਾਰ 'ਚ ਵਾਧਾ ਪਾਵੇ ਮਹਾਰਾਜ, ਚੜ੍ਹਦੀ ਕਲਾ ਕਰੇ ਗੁਰੂ ਗੋਬਿੰਦ ਸਿੰਘ ਜੀ। ਉਹਦੇ ਦਰ 'ਤੇ ਜਾਈਏ ਅਤੇ ਖਾਲੀ ਨਹੀਂ ਮੁੜੀਦਾ, ਝੋਲੀ ਭਰ ਕੇ ਆਈਦੀ ਆ। ਹਰ ਇੱਕ ਦੀ ਝੋਲੀ ਭਰੇ, ਸਾਡਾ ਬੱਚਾ ਠੀਕ ਹੋ ਜੇ, ਇਹ ਤੋਂ ਵੱਧ ਕੀ ਚਾਹੀਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਗੁਰਸਿੱਖ ਪਰਿਵਾਰ ਆ, ਤੁਹਾਡੇ ਅਗਾੜੀ ਹੱਥ ਜੋੜ ਰਿਹਾ, ਬੇਨਤੀ ਕਰ ਰਿਹਾ ਵੀ ਉਸਦੇ ਪੁੱਤਰ ਦੇ ਇਲਾਜ ਵਾਸਤੇ ਪੈਸਿਆਂ ਦੀ ਲੋੜ ਆ। ਇਹਨਾਂ ਨੇ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਸੀ ਤੇ ਡੇਢ ਲੱਖ ਰੁਪਈਆ ਜਿਹੜੇ ਸੰਗਤ ਨੇ ਦਿੱਤਾ ਸੀ, ਸੇਵਾ ਹੋ ਚੁੱਕੀ ਸੀ ਤੇ ਪੰਜਾਹ ਕੁ ਹਜ਼ਾਰ ਰੁਪਈਆ ਜਿਹੜੀ ਇਹਨਾਂ ਦੇ ਮੇਲਿਆਂ ਵਿੱਚ ਜਾ ਕੇ, ਜਿਹੜੇ ਕਿ ਜਿੱਥੇ ਮੇਲੇ ਲੱਗਦੇ ਨੇ, ਟੂਰਨਾਮੈਂਟ ਹੁੰਦੇ ਨੇ, ਉੱਥੇ ਦਸ ਦਸ ਰੁਪਈਏ ਇਕੱਠੇ ਕਰਕੇ ਜਿਹੜਾ ਹੁਣ ਤੱਕ ਪੰਜਾਹ ਹਜ਼ਾਰ ਜੋੜਿਆ, ਮਤਲਬ ਦੋ ਕੁ ਲੱਖ ਰੁਪਈਆ ਹੈਗਾ ਵਾ। ਹਜੇ ਵੀ ਸੰਗਤ ਨੂੰ ਅਰਜ਼ ਆ, ਅਜੇ ਵੀ ਅਪੀਲ ਆ ਵੀ ਪੈਸਿਆਂ ਦੀ ਹੋਰ ਲੋੜ ਆ, ਕਿਉਂਕਿ ਆਪਰੇਸ਼ਨ ਹੋਣਾ ਫਿਰ ਜਾ ਕੇ ਬੱਚੇ ਨੇ ਠੀਕ ਹੋਣਾ। ਤੇ ਮੈਨੂੰ ਦੱਸੋ ਵੀ ਅ, ਕਿੰਨੇ ਕੁ ਅਰਦਾਸਾਂ ਕੀਤੀਆਂ ਸੱਚੇ ਪਾਤਸ਼ਾਹ ਅਗਾੜੀ, ਅ, ਪੁੱਤਰ ਦੀ ਦਾਤ ਬਖਸ਼ੀ ਪਰਮਾਤਮਾ ਨੇ?
ਹਾਂਜੀ, ਅਸੀਂ ਤਾਂ ਬਹੁਤ ਜ਼ਿਆਦੀਆਂ ਅਰਦਾਸਾਂ ਕੀਤੀਆਂ ਮਹਾਰਾਜ ਜਦੋਂ ਹੋਇਆ ਸੀ ਨਾ, ਉਦੋਂ ਤਾਂ ਬਹੁਤ ਜ਼ਿਆਦੀਆਂ ਅਰਦਾਸਾਂ ਕੀਤੀਆਂ, ਬੜੀਆਂ ਖੁਸ਼ੀਆਂ ਆਈਆਂ। ਬਾਅਦ ਵਿੱਚ ਜਦੋਂ ਇਸ ਤਰ੍ਹਾਂ ਹੋ ਗਿਆ, ਪਰ ਅਸੀਂ ਦਿਲ ਨਹੀਂ ਛੱਡਿਆ, ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਤਾਂ ਮਹਾਰਾਜ 'ਤੇ ਭਰੋਸਾ ਰੱਖਿਆ, ਗੁਰੂ ਗੋਬਿੰਦ ਸਿੰਘ 'ਤੇ, ਮਹਾਰਾਜ 'ਤੇ ਚੜ੍ਹਦੀ ਕਲਾ 'ਚ ਰਵਾਂਗੇ, ਕੋਈ ਨਹੀਂ ਮਹਾਰਾਜ ਤੁਸੀਂ ਇਹ ਸਹੀ ਕਰਨਾ ਜੇ ਦਿੱਤਾ ਤੇ।
ਬਿਲਕੁਲ ਜੀ। ਤੇ ਮੈਨੂੰ ਦੱਸੋ ਵੀ ਅ, ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ, ਖਾਸ ਕਰਕੇ ਜਿਹੜੇ ਪੰਜਾਬੀ ਨੇ, ਐਨ ਆਰ I ਵੀ ਨੇ, ਕੀ ਅਪੀਲ ਕੀ ਕਰਨਾ ਚਾਹੋਗੇ ਉਹਨਾਂ ਨੂੰ, ਆਪਣੇ ਰਾਹੀਂ ਕੀ ਬੇਨਤੀ ਕਰਨਾ ਚਾਹੋਗੇ?
ਹਾਂਜੀ, ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹਾਂਗੇ ਵੀ ਚਲੋ ਸਾਡੇ ਬੱਚੇ ਦਾ ਇਲਾਜ ਕਰਾਇਆ ਜਾਵੇ, ਘਰੇ ਖੇਡੇ ਅਤੇ ਚਲੋ ਜੋ ਵੀ ਦਸਵੰਧ ਆਪਦਾ ਸੇਵਾ ਦੇ ਵਿੱਚੋਂ ਬੱਚੇ ਦੇ ਨਾਂ 'ਤੇ ਘੱਲੋ, ਕੋਈ ਗੱਲ ਨਹੀਂ, ਇਹਦਾ ਇਲਾਜ ਕਰਾਓ। ਸੱਤ ਅੱਠ ਲੱਖ ਰੁਪਈਆ ਮੰਗਿਆ ਡਾਕਟਰਾਂ ਨੇ ਦਿੱਲੀ।
ਆਪਣਾ ਤੁਸੀਂ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਐਡਰੈਸ ਜ਼ਿਲ੍ਹਾ ਤਰਨਤਾਰਨ, ਪਿੰਡ ਗਹਿਰੀ ਸਰਾਏ ਮਾਨਤ ਖਾਂ ਲਾਗੇ, ਅਤੇ ਆਪਣਾ ਨੰਬਰ ਹੈਗਾ ਅਠਾਸੀ ਸੱਤ ਵੀਹ ਨੱਬੇ ਸੱਤ ਸੌ ਇੱਕ। ਇਹ 'ਤੇ ਗੂਗਲ ਪੇ ਚੱਲਦਾ ਵਾ, ਜੇ ਵੀਰ ਕਿਸੇ ਨੇ ਸੇਵਾ ਪਾਉਣੀ ਹੋਵੇ ਇਹ 'ਤੇ ਪਾ ਸਕਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਗੁਰਸਿੱਖ ਪਰਿਵਾਰ ਪੰਜਾਬੀਆਂ ਦੀ ਅਗਾੜੀ ਹੱਥ ਜੋੜ ਕੇ ਅਰਜ਼ ਕਰ ਰਿਹਾ ਵੀ ਉਸਦੇ ਪੁੱਤਰ ਦੇ ਇਲਾਜ ਵਾਸਤੇ ਪੈਸਿਆਂ ਦੀ ਮਦਦ ਕੀਤੀ ਜਾਵੇ, ਤਾਂ ਜੋ ਕਿ ਜਿਹੜੀ ਆ ਇਹਨਾਂ ਦਾ ਪੁੱਤਰ ਠੀਕ ਹੋ ਸਕੇ ਤੇ ਪੁੱਤਰ ਚੱਲ ਸਕੇ, ਕਿਉਂਕਿ ਪੁੱਤਰਾਂ ਜਿਹੜਾ ਧੀਆਂ ਪੁੱਤਰਾਂ ਜਿਹੜਾ ਦੁੱਖ ਆ ਨਹੀਂ ਜਰਿਆ ਜਾਂਦਾ। ਜਿੰਨੀ ਮਰਜ਼ੀ ਘਰ 'ਚ ਗਰੀਬੀ ਆ ਜੇ, ਬੰਦਾ ਗਰੀਬੀ ਝੱਲੂਗਾ, ਪਰ ਧੀਆਂ ਪੁੱਤਰਾਂ ਜਿਹੜੇ ਦੁੱਖ ਆ ਉਹ ਨਹੀਂ ਜਰੇ ਜਾਂਦੇ। ਸਾਡੀ ਵੀ ਪੰਜਾਬੀਆਂ ਨੂੰ ਅਪੀਲ ਆ ਵੀ ਵੱਧ ਚੜ੍ਹ ਕੇ ਇਸ ਪਰਿਵਾਰ ਦੀ ਮਦਦ ਕਰੋ। ਗੁਰਸਿੱਖ ਪਰਿਵਾਰ ਆ, ਜੇਕਰ ਗੁਰਸਿੱਖ ਪਰਿਵਾਰ ਥਾਂ ਥਾਂ 'ਤੇ ਜਾ ਕੇ ਪੈਸੇ ਮੰਗੂਗਾ, ਹੱਥ ਅੱਡੂਗਾ, ਤੇ ਸਾਡੇ ਵਾਸਤੇ ਪੰਜਾਬੀਆਂ ਵਾਸਤੇ ਬੜੀ ਸ਼ਰਮ ਦੀ ਗੱਲ ਆ। ਤੁਸੀਂ ਅੱਗੇ ਵੀ ਪੰਜਾਬੀਓ ਬਹੁਤ ਸਾਥ ਦਿੰਦੇ ਹੋ, ਅੱਗੇ ਵੀ ਬੜੀ ਮਦਦ ਕਰਦੇ ਹੋ ਪਰਿਵਾਰ ਦੀ। ਇਸ ਤਰ੍ਹਾਂ ਦੀਆਂ ਅਸੀਂ ਪਹਿਲੇ ਵੀ ਖਬਰਾਂ ਲਾ ਚੁੱਕੇ ਹਾਂ। ਅਸੀਂ ਪੰਜਾਬੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਐਨ ਆਰ I ਵੀ ਨੇ, ਸਮਾਜ ਸੇਵੀ ਨੇ, ਅਕਸਰ ਸਾਡੀ ਖਬਰ ਦਾ ਅਸਰ ਹੁੰਦਾ ਤੇ ਬੜਾ ਪਿਆਰ ਦਿੰਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕੋਈ ਦਾਨੀ ਸੱਜਣ ਨਹੀਂ ਵੀ ਅਪੀਲ ਮਦਦ ਕਰ ਸਕਦਾ ਪੈਸਿਆਂ ਦੀ, ਤੇ ਇਹਨਾਂ ਫਰਜ਼ ਸਮਝੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਕਿਸੇ ਚੰਗੇ ਹੱਥ ਲੱਗ ਸਕੇ ਵੀਡੀਓ, ਤਾਂ ਜੋ ਕਿ ਪਰਿਵਾਰ ਦੀ ਮਦਦ ਹੋ ਸਕੇ ਤੇ ਪੁੱਤਰ ਦਾ ਇਲਾਜ ਹੋ ਸਕੇ, ਜਿਹੜਾ ਕਿ ਆਪਰੇਸ਼ਨ ਦਾ ਖਰਚਾ ਵਾ। ਤੇ ਹੁਣ ਗੱਲਬਾਤ ਕਰਾਂਗੇ ਉਸ ਮਾਂ ਦੇ ਨਾਲ ਜਿਸ ਪੁੱਤਰ ਦੇ ਅ, ਦਿਲ ਵਿੱਚ ਛੇਕ ਆ ਅਤੇ ਪੈਰਾਲਾਈਜ਼ ਆ, ਉਸ ਮਾਂ ਤੇ ਕੀ ਬੀਤਦੀ ਹੋਊਗੀ। ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਅ, ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭੈਣੇ, ਪੁੱਤਰ ਦੇ ਦਿਲ ਵਿੱਚ ਛੇਕ ਵੀ ਆ, ਪੁੱਤਰ ਨੂੰ ਪੈਰਾਲਾਈਜ਼ ਵੀ ਹੋ ਚੁੱਕਿਆ, ਗੁਰਦਿਆਂ ਦੀ ਵੀ ਇਨਫੈਕਸ਼ਨ ਆਈ ਆ ਬੱਚਿਆਂ ਨੂੰ, ਇੰਨੀਆਂ ਬਿਮਾਰੀਆਂ ਇੱਕੋ ਦਮ ਬੱਚੇ ਨੂੰ ਆ ਗਈਆਂ, ਕੀ ਸਮਝਦੀ ਆ? ਕੋਈ ਦੁੱਖਾਂ ਦਾ ਪਹਾੜ ਟੁੱਟ ਗਿਆ ਪਰਿਵਾਰ ਤੇ, ਕਰਮਾਂ ਦੀ ਖੇਡ ਆ, ਕੀ ਕਹਿਣਾ ਚਾਹੀਏ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਕਿ ਚਲੋ ਮੇਰੇ ਬੱਚੇ ਨੂੰ ਕਿ ਮਤਲਬ ਹਾਰਟ ਅਟੈਕ ਦੀ ਪ੍ਰੋਬਲਮ ਆ ਅਤੇ ਨਾਲ ਗੁਰਦਿਆਂ ਦੀ ਪ੍ਰੋਬਲਮ ਆ, ਅਤੇ ਅਸੀਂ ਮੈਂ ਇੱਦਾਂ ਮੇਲਿਆਂ 'ਚ ਬੱਚੇ ਨੂੰ ਖੜ੍ਹਦੀ, ਮੈਂ ਦਸ ਦਸ ਵੀਹ ਵੀਹ ਰੁਪਈਏ ਲੋਕਾਂ ਤੋਂ ਲਿਆਉਂਦੀ ਸੀ ਮੰਗ ਕੇ। ਅਤੇ ਜਦੋਂ ਮੈਂ ਜਾਣਾ, ਚਲੋ ਮੇਰੇ ਬੱਚੇ ਦੀ ਕਿ ਜਿਹੜੇ ਵੀਰ ਦਾ ਧਿਆਨ ਪੈ ਜਾਣਾ ਉਹਨੇ ਉਹੀ ਦਿੰਦਾ ਸੀ, ਹੋਰ ਕੋਈ ਨਹੀਂ ਸੀ ਦਿੰਦਾ। ਕਈ ਵੇਲੇ ਮੈਂ ਖਾਲੀ ਵੀ ਆਉਂਦੀ ਰਹੀ ਹਾਂ ਮੁੜ ਕੇ। ਚਲੋ ਮੈਂ ਆਪਣੇ ਬੱਚੇ ਵਾਸਤੇ ਕਿ ਪੰਜਾਹ ਕੁ ਹਜ਼ਾਰ ਰੁਪਈਆ ਜੋੜਿਆ ਵਾ। ਹਾਂਜੀ, ਮੈਂ ਤਾਂ ਇਹੀ ਵੀਰਾਂ ਨੂੰ ਕਹਿਣਾ ਚਾਹੂੰਗੀ ਕਿ ਮੇਰੇ ਬੱਚੇ ਦੀ ਚਲੋ ਮੇਰੇ ਨਾਲ ਕਿ ਮਦਦ ਕਰਕੇ ਮੇਰਾ ਬੱਚੇ ਦਾ ਇਲਾਜ ਕਰਵਾ ਸਕਣ।
ਤੇ ਮੈਨੂੰ ਇਹ ਦੱਸ ਭੈਣ, ਹੁਣ ਤੱਕ ਅ, ਕਿੰਨੇ ਕੁ ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਜਾਂ ਪੂਰੇ ਪੰਜਾਬ ਦੇ ਮੇਲੇ, ਜਿੱਥੇ ਵੀ ਤੁਹਾਨੂੰ ਪਤਾ ਲੱਗਦਾ ਸੀ ਵੀ ਪ- ਮੇਲੇ ਲੱਗੇ ਨੇ, ਉੱਥੇ ਜਾ ਕੇ ਤੇ ਕਿੰਨੀ ਉਮੀਦ ਨਾਲ ਜਾਂਦੀ ਸੀ ਵੀ ਲੱਗਦਾ ਵੀ ਸ਼ਾਇਦ ਇਸ ਮੇਲੇ ਵਿੱਚ ਜਾਵਾਂਗੇ। ਐਨ ਆਰ ਆਈ ਵੀ ਬੜੇ ਮੇਲੇ ਕਰਾਉਂਦੇ ਨੇ, ਮਾਲਵੇ ਦੀ ਗੱਲ ਕਰੀਏ, ਬੜੇ ਵੱਡੇ ਉੱਥੇ ਐਨ ਆਰ ਆਈ ਵੀ ਸਮਾਜ ਸੇਵੀ ਨੇ, ਪੰਜ ਪੰਜ ਦਸ ਦਸ ਲੱਖ ਲੋਕ ਲਈ ਜਿਹੜੇ ਇਨਾਮ ਕਬੱਡੀ 'ਤੇ ਰੱਖ ਦਿੰਦੇ ਨੇ, ਤੇ ਕਿੰਨੇ ਕੁ ਮਨ 'ਚ ਉਮੀਦਾਂ ਹੁੰਦੀਆਂ ਵੀ ਅੱਜ ਐਨ ਆਰ ਆਈ ਮੇਲੇ ਚੱਲੇ ਆ, ਟੂਰਨਾਮੈਂਟ ਕਰਾਇਆ ਵਾ, ਸ਼ਾਇਦ ਸਾਡੀ ਝੋਲੀ ਕੁਛ ਪਾਉਣਗੇ, ਕਿੰਨੀ ਕੁ ਮਦਦ ਹੋ ਜਾਂਦੀ ਸੀ?
ਹਾਂਜੀ ਵੀਰ ਜੀ, ਮੈਂ ਤਾਂ ਬੜਾ ਅਸੀਂ ਸੋਚ ਕੇ ਜਾਂਦੇ ਸੀ ਕਿ ਅੱਜ ਇੱਥੇ ਐਵੇਂ ਟੂਰਨਾਮੈਂਟ ਆ, ਕੋਈ ਮੰਤਰੀ ਵੀ ਆਉਂਦਾ ਸੀ ਅਤੇ ਬੜਾ ਸੋਚਦੇ ਕਿ ਚਲੋ ਕੁਝ ਨਾ ਕੋਈ ਸਾਡੇ ਬੱਚੇ ਦਾ ਸੋਚੂਗਾ, ਪਰ ਕੋਈ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ ਮੇਲੇ 'ਚ। ਵੀ ਇੱਦਾਂ ਹੀ ਆ ਜਿਹੜਾ ਵੀ ਜਿਹੜਾ ਵੀਰ ਭਰਾ ਕੋਈ ਚਲੋ ਬੱਚੇ ਵੱਲ ਵੇਖ ਕੇ ਕੋਈ ਦਸ ਵੀਹ ਦੇ ਦਿੰਦਾ ਸੀ, ਕਿਸੇ ਨੇ ਸਾਡੀ ਪਰ ਜ਼ਿਆਦਾ ਮਦਦ ਨਹੀਂ ਕੀਤੀ ਮੇਲਿਆਂ 'ਚ।
ਤੇ ਭੈਣੇ, ਕਦੀ ਦੁੱਖ ਨਹੀਂ ਲੱਗਦਾ ਵੀ ਜਦੋਂ ਐਨ ਆਰ ਆਈ ਵੀ ਬਾਹਰੋਂ ਆਉਂਦੇ ਨੇ, ਵੀਹ ਵੀਹ ਲੱਖ ਰੁਪਏ ਦੀ ਗੱਡੀਆਂ ਤੱਕ ਦੇ ਦਿੰਦੇ ਨੇ, ਪਰ ਜਦੋਂ ਇਸ ਬੱਚੇ ਦੀ, ਜਿਹੜਾ ਕਿ ਗੁਰਸਿੱਖ ਪਰਿਵਾਰ ਆ, ਉਹਦੀ ਮਦਦ ਵਾਸਤੇ ਕੋਈ ਦਸ ਰੁਪਏ ਨਹੀਂ ਦੇਵੇ, ਤੇ ਫਿਰ ਕਿੰਨਾ ਕੁ ਮਨ ਨੂੰ ਦੁੱਖ ਲੱਗਦਾ? ਕਿਉਂਕਿ ਅ, ਤੁਸੀਂ ਵੀ ਸਾਡਾ ਹੀ ਪਰਿਵਾਰ ਹੋ, ਪੰਜਾਬੀ ਪਰਿਵਾਰ ਹੋ। ਜਦੋਂ ਗੁਰਸਿੱਖ ਪਰਿਵਾਰ ਦੀ ਧੀ ਜਿਹੜੀ ਆ ਉਹ ਥਾਂ ਥਾਂ 'ਤੇ ਜਾ ਕੇ ਮੰਗਦੀ ਆ, ਲੋਕਾਂ ਦੇ ਹੱਥ ਅੜਦੀ ਆ, ਪਰ ਧੀਆਂ ਪੁੱਤਰਾਂ ਵਾਲੀ ਵਾਸਤੇ ਰੱਬ ਬੜੇ ਕੁਛ ਬੰਦੇ ਨੂੰ ਕਰਵਾ ਦਿੰਦਾ ਵਾ, ਧੀਆਂ ਪੁੱਤਰਾਂ ਵਾਸਤੇ ਤੇ ਭੀਖ ਤੱਕ ਮੰਗਣੀ ਜਿਹੜੀ ਆ, ਇਸ ਤਰ੍ਹਾਂ ਦੇ ਹਾਲਾਤ ਆ ਜਾਂਦੇ ਨੇ, ਫਿਰ ਦੁੱਖ ਕਿੰਨਾ ਕੁ ਲੱਗਦਾ ਇਸ ਚੀਜ਼ ਨੂੰ ਲੈ ਕੇ?
ਦੁੱਖ ਤਾਂ ਵੀਰ ਬੜਾ ਲੱਗਦਾ, ਹੁਣ ਕੀ ਕਰੀਏ, ਮਜਬੂਰੀ ਆ, ਮਜਬੂਰੀ ਕਰਕੇ ਧੀਆਂ ਪੁੱਤਾਂ ਬਦਲੇ ਬੜਾ ਕੁਝ ਕਰਨਾ ਪੈਂਦਾ ਵਾ। ਅਸੀਂ ਇਹ ਕਰਕੇ ਕਿ ਬੱਚਾ ਸਾਡਾ ਠੀਕ ਹੋ ਜੇ ਅਤੇ ਅਸੀਂ ਬਸ ਇਸੇ ਕਰਕੇ ਬੱਚੇ ਨੂੰ ਲੈ ਕੇ ਜਾਈਦਾ ਸੀ ਮੇਲਿਆਂ 'ਚ। ਅਤੇ ਪਰ ਸਾਡੀ ਚਲੋ ਵੀਰ ਭਰਾਵਾਂ ਨੇ ਕਿਸੇ ਨੇ ਮੇਲੇ 'ਚ ਬਾਂਹ ਨਹੀਂ ਫੜੀ। ਆਪਣੇ ਵੀ ਚਲੋ ਆਪਣੇ ਬਿਰਾਦਰੀ ਦੇ ਪੰਜਾਬੀ ਬੜੇ ਆਉਂਦੇ, ਬਾਹਰੋਂ ਆਉਂਦੇ ਸੀ ਲੋਕ, ਪਰ ਉਹਨਾਂ ਨੇ ਵੀ ਕਦੀ ਸਾਡੇ ਵੱਲ ਧਿਆਨ ਨਹੀਂ ਦਿੱਤਾ, ਕਦੀ ਵੀ ਨਹੀਂ ਦਿੱਤਾ ਕਿ ਕਿਸੇ ਨੇ ਕਿਹਾ ਨਹੀਂ ਕਿ ਚੱਲ ਭੈਣ ਕਿ ਬੱਚੇ ਨੂੰ ਚੁੱਕ ਕੇ ਕਿ ਇੱਦਾਂ ਮੰਗਦੀ ਫਿਰਦੀ ਆ ਅਤੇ ਚਲੋ ਅਸੀਂ ਮਦਦ ਕਰੀਏ, ਪਰ ਕਿਸੇ ਨੇ ਮੇਰੀ ਇੱਦਾਂ ਬਾਂਹ ਨਹੀਂ ਫੜੀ ਮੇਲਿਆਂ 'ਚ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਪੰਜਾਬੀਓ ਕੀ ਹਾਲਾਤ ਨੇ ਸਾਡੇ। ਅਸੀਂ ਵੀਹ ਵੀਹ ਪੱਚੀ ਪੱਚੀ ਲੱਖ ਟੂਰਨਾਮੈਂਟਾਂ 'ਤੇ ਲਾ ਦਿੰਦੇ ਨੇ, ਵੱਡੇ ਵੱਡੇ ਕੱਪ ਦੇ ਦਿੰਦੇ ਆ। ਚਲੋ ਉਹ ਵੀ ਕਰਨਾ ਚਾਹੀਦਾ ਵਾ, ਪੰਜਾਬ ਦੀ ਸੱਭਿਅਤਾ ਵਾ, ਪਰ ਸਾਡੀ ਇਹ ਪੰਜਾਬੀ ਭੈਣ ਗੁਰਸਿੱਖ ਪਰਿਵਾਰ ਆਪਣੇ ਬੱਚੇ ਨੂੰ ਲੈ ਕੇ ਜਿਹੜੀ ਆ ਮੇਲਿਆਂ 'ਚ ਟੂਰਨਾਮੈਂਟ 'ਚ ਜਾ ਕੇ ਦਸ ਦਸ ਰੁਪਏ ਮੰਗਦੀ ਆ। ਪੰਜਾਬੀ ਉਸ ਭੈਣ ਦੀ ਮਦਦ ਜ਼ਰੂਰ ਕਰਿਆ ਕਰਿਓ, ਕਿਉਂਕਿ ਸਾਨੂੰ ਹੀ ਜਿਹੜੀ ਗੱਲਾਂ ਹੋਣੀਆਂ, ਪੰਜਾਬੀਆਂ ਨੂੰ ਹੀ ਲਾਹਨਤਾਂ ਪੈਣੀਆਂ ਵਾ। ਇਸ ਕਰਕੇ ਤੁਹਾਡੇ 'ਤੇ ਬੜੀ ਆਸ ਆ, ਮਦਦ ਜ਼ਰੂਰ ਕਰਿਆ ਕਰੋ, ਮੇਰੀ ਬੇਨਤੀ ਆ। ਤੇ ਮੈਨੂੰ ਇਹ ਦੱਸ, ਮੈਨੂੰ ਇਹ ਪਤਾ ਲੱਗਾ ਭੈਣ, ਜਦੋਂ ਦਾ ਪੁੱਤ ਹੋਇਆ ਕਹਿੰਦੇ ਜਨਮ ਦਿਨ ਤੱਕ ਨਹੀਂ ਮਨਾ ਕੇ ਵੇਖਿਆ ਅਜੇ ਤੱਕ, ਕੀ ਕਾਰਨ ਕੀ ਆ?
ਹਾਂਜੀ ਵੀਰ ਜੀ, ਜਨਮਦਿਨ ਨਹੀਂ ਮਨਾਇਆ ਦਾ, ਇੱਕੋ ਹੀ ਬਸ ਮਨਾਇਆ ਸੀ ਜਦੋਂ ਇੱਕ ਸਾਲ ਦਾ ਹੋਇਆ ਸੀ, ਬਾਅਦ 'ਚ ਜਨਮਦਿਨ ਨਹੀਂ ਮਨਾਇਆ ਦਾ, ਕਿਉਂਕਿ ਬਾਅਦ 'ਚ ਇਹਨੂੰ ਇੱਦਾਂ ਮਤਲਬ ਹਾਰਟ ਅਟੈਕ ਹੋ ਗਿਆ ਅਤੇ ਫਿਰ ਸਾਡੇ ਘਰੇ ਖੁਸ਼ੀਆਂ ਹੀ ਨਹੀਂ ਉਹੋ ਜਿਹੀਆਂ ਰਹੀਆਂ ਅਤੇ ਫਿਰ ਅਸੀਂ ਅਗਾਂਹ ਇਹਦੀ ਕੋਈ ਖੁਸ਼ੀ ਨਹੀਂ ਮਨਾਈ ਅਜੇ ਤੱਕ।
ਕਿੱਥੇ ਜਾਂਦੇ ਜਨਮ ਦਿਨ?
ਜਨਮ ਦਿਨ 'ਤੇ ਅਸੀਂ ਬਸ ਇਹੀ ਜਿੱਦਣ ਇਹਦਾ ਜਨਮ ਦਿਨ ਹੁੰਦਾ ਉੱਦਣ ਅਸੀਂ ਗੁਰੂ ਗੋਬਿੰਦ ਸਿੰਘ ਦੇ ਚੱਲ ਜਾਈਦਾ ਯਾਤਰਾ 'ਤੇ। ਹਾਂਜੀ, ਅਨੰਦਪੁਰ ਸਾਹਿਬ ਜਾਈਦਾ ਵਾ। ਉੱਧਰ ਹੀ ਇਹਦਾ ਜਨਮ ਦਿਨ ਹੁੰਦਾ, ਉੱਧਰ ਹੀ ਅਨੰਦਪੁਰ ਸਾਹਿਬ ਵੀ ਮਤਲਬ ਸਾਡੇ ਪਿੰਡੋਂ ਗੱਡੀ ਜਾਂਦੀ ਆ। ਅਤੇ ਹੁਣ ਅਸੀਂ ਵੀ ਇੱਦਾਂ ਅਸੀਂ ਖੁਦ ਹੀ ਆਪਣੇ ਕੋਲੋਂ ਵੀ ਮਹਾਰਾਜ ਦੀ ਸੇਵਾ ਚਲੋ ਕੱਢ ਕੇ ਕਿ ਆਪਣੇ ਕੋਲੋਂ ਗੱਡੀ ਖੜ੍ਹਿਆ ਕਰਨੀ ਆ। ਹਾਂਜੀ, ਇਹ ਇਸ ਸਾਲ 'ਚ ਵੀ ਖੜ੍ਹੀ, ਹੁਣ ਅਗਲੇ ਸਾਲ ਵੀ ਅਸੀਂ ਖੜ੍ਹਨੀ।
ਐਨ ਆਰ I ਵੀਰਾਂ ਨੂੰ, ਸਮਾਜ ਸੇਵੀ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਬਸ ਮੇਰੇ ਬੱਚੇ ਦੀ ਵੀ ਮਦਦ ਮਦਦ ਕੀਤੀ ਜਾਵੇ ਕਿ ਮੇਰਾ ਬੱਚਾ ਠੀਕ ਠਾਕ ਹੋ ਜਾਵੇ, ਚਲੋ ਸਕੂਲੇ ਜਾਵੇ ਆਵੇ, ਆਪਣੇ ਪੈਰਾਂ 'ਤੇ ਖੜ੍ਹਾ ਹੋਵੇ ਅਤੇ ਚਲੋ ਕਿ ਉਹਦੀ ਹਰ ਇੱਕ ਖੁਸ਼ੀ ਅਸੀਂ ਕਿ ਪੂਰੀ ਕਰ ਸਕੀਏ ਕਿ ਜੋ ਚਾਹੁੰਦਾ ਵਾ ਬੱਚਾ ਸਾਡਾ।
ਅ, ਭੈਣੇ, ਜਦੋਂ ਪੁੱਤਰ ਹੁੰਦਾ ਬੜੀਆਂ ਮਾਂ-ਬਾਪ ਦੇ ਮਨ 'ਚ ਬੜੀਆਂ ਆਸਾਂ ਹੁੰਦੀਆਂ ਨੇ, ਬੜੇ ਸੁਪਨੇ ਹੁੰਦੇ ਨੇ ਕਿ ਪੁੱਤ ਵੱਡਿਆ ਹੋਊਗਾ, ਸਕੂਲ ਜਾਊਗਾ, ਕਾਲਜ ਜਾਊਗਾ, ਨੌਕਰੀ ਤੱਕ ਲੱਗੂਗਾ। ਕਿਹੜੇ ਕਿਹੜੇ ਸੁਪਨੇ ਵੇਖੇ ਸੀ ਤੁਸੀਂ?
ਵੀਰ ਜੀ, ਸੁਪਨੇ ਤਾਂ ਬੜੇ ਵੇਖੇ, ਪਰ ਤੁਹਾਨੂੰ ਪਤਾ ਹੀ ਆ ਬੱਚਾ ਕਿ ਇੱਦਾਂ ਹੋ ਗਿਆ ਅਤੇ ਫਿਰ ਸੁਪਨੇ ਸਾਰੇ ਟੁੱਟ ਗਏ ਇੱਦਾਂ। ਹਾਂਜੀ, ਸੁਪਨੇ ਤੁਹਾਨੂੰ ਪਤਾ ਸਾਡੇ ਤੋਂ ਵੀ ਚਲੋ ਵੇਖੇ ਨਹੀਂ ਗਏ। ਚਲੋ ਪਹਿਲਾਂ ਜੋ ਨਿੱਕੇ ਜਿਹੇ ਤੇ ਸੀ ਕਿ ਇੱਦਾਂ ਇੱਕ ਸਾਲ ਦੇ ਵਿੱਚ ਵਿੱਚ ਵੇਖ ਲਏ, ਬਾਅਦ 'ਚ ਅਸੀਂ ਕੋਈ ਅੱਜ ਦੇ ਦਿਨਾਂ ਤੱਕ ਸੁਪਨਾ ਨਹੀਂ ਵੇਖਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਇਸ ਗੁਰਸਿੱਖ ਪਰਿਵਾਰ ਨਾਲ ਜਿਹੜਾ ਕਿ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ ਗਹਿਰੀ। ਤੇ ਮੈਨੂੰ ਇਸ ਤੋਂ ਖਾਲਸਾ ਜੀ, ਅਸੀਂ ਦੇਖਿਆ ਤੁਹਾਡੀ ਛੱਤ ਉੱਤੇ ਅ, ਕੇਸਰੀ ਨਿਸ਼ਾਨ ਸਾਹਿਬ ਜਿਹੜਾ ਬਹੁਤ ਝੂਲ ਰਿਹਾ ਵਾ ਤੇ ਮਨ ਨੂੰ ਬਹੁਤ ਚੰਗਾ ਲੱਗਾ। ਅੱਜ ਵੀ ਕਿਤੇ ਸਾਡੇ ਅ, ਪੰਜਾਬੀ, ਸਾਡੇ ਸਿੱਖਾਂ ਦੇ ਘਰਾਂ 'ਚ ਨਿਸ਼ਾਨ ਸਾਹਿਬ ਝੂਲਦਾ, ਬੜਾ ਮਨ ਨੂੰ ਖੁਸ਼ੀ ਆਈ। ਕਿਸ ਤਰ੍ਹਾਂ ਜ਼ਿਹਨ 'ਚ ਆਇਆ?
ਹਾਂਜੀ, ਮਹਾਰਾਜ ਚੜ੍ਹਦੀ ਕਲਾ ਕਰੇ, ਕੋਈ ਗੱਲ ਨਹੀਂ। ਆਪਾਂ ਇਸ ਤਰ੍ਹਾਂ ਲਾਇਆ, ਹੁਣ ਆਪਾਂ ਇਹਦੇ ਉੱਤੇ ਖੰਡੇ ਵਾਲਾ ਲਾਵਾਂਗੇ, ਦੂਰੋਂ ਪਤਾ ਲੱਗੇ ਵੀ ਸਿੱਖ ਸਰਦਾਰ ਰਹਿੰਦੇ ਆ। ਮਹਾਰਾਜ ਗੁਰੂ ਗੋਬਿੰਦ ਸਿੰਘ ਚੜ੍ਹਦੀ ਕਲਾ ਕਰੇ, ਪਤਾ ਲੱਗ ਜਾਂਦਾ ਵੀ ਚਲੋ ਸਿੱਖ ਕੌਮ ਹੈ।
ਸਿੱਖ ਦਾ ਘਰ ਹੈ।
ਹਾਂ, ਸਿੱਖ ਦਾ ਘਰ ਹੈ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੀ ਸਿੱਖ ਕੌਮ ਅੱਜ ਵੀ ਚੜ੍ਹਦੀ ਕਲਾ ਵਿੱਚ ਆ, ਬਸ ਤੁਹਾਡੇ ਸਾਥ ਦੀ ਲੋੜ ਆ ਪੰਜਾਬੀਓ। ਅੱਜ ਵੀ ਡੋਲਿਆ ਨਹੀਂ, ਘਬਰਾਇਆ ਨਹੀਂ ਇਹ ਪਰਿਵਾਰ, ਤੇ ਤੁਹਾਡੇ ਸਾਥ ਦੀ ਲੋੜ ਆ। ਅਸੀਂ ਹੁਣ ਉਸ ਸ਼ਖਸ ਨਾਲ ਗੱਲਬਾਤ ਕਰਾਂਗੇ ਜਿਹੜੇ ਵੀਰ ਨੇ ਸਾਨੂੰ ਇਸ ਪਰਿਵਾਰ ਨਾਲ ਮਿਲਾਇਆ, ਉਸ ਦਾ ਵੀ ਧੰਨਵਾਦ ਕਰਾਂਗੇ। ਸੋਨੂ ਜੰਡਿਆਲਾ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਇਸ ਤਰ੍ਹਾਂ ਦੀਆਂ ਪਰਿਵਾਰਾਂ ਨਾਲ ਮਿਲਾਉਂਦੇ ਰਹਿੰਦੇ ਨੇ। ਕੱਲ੍ਹ ਵੀ ਤੁਸੀਂ ਦੇਖਿਆ ਪਰਿਵਾਰ ਨਾਲ ਮਿਲਾਇਆ, ਅੱਜ ਵੀ ਤਰਨਤਾਰਨ ਲੈ ਕੇ ਆਏ ਨੇ ਸਪੈਸ਼ਲ। ਤੇ ਖਾਸ ਕਰਕੇ ਅਟਾਰੀ ਬਾਰਡਰ ਦੀ ਗੱਲ ਕਰੀਏ, ਬਿਲਕੁਲ ਬਾਰਡਰ ਦੇ ਨਾਲ ਕੰਡਾ ਤਾਰ ਹੈ, ਬਿਲਕੁਲ ਬਾਰਡਰ, ਉੱਥੇ ਜਾ ਕੇ ਅੱਜ ਪਰਿਵਾਰ ਨਾਲ ਮਿਲਾਇਆ। ਮੈਨੂੰ ਲੱਗਦਾ ਸ਼ਾਇਦ ਅਸੀਂ ਨਹੀਂ ਸੀ ਆ ਸਕਦੇ, ਪਰ ਸੋਨੂ ਦੀ ਭਾਜੀ ਦੀ ਬਹੁਤ ਬਹੁਤ ਧੰਨਵਾਦ ਜਿਹੜਾ ਇਸ ਪਰਿਵਾਰ ਨਾਲ ਮਿਲਾਇਆ। ਗੱਲਬਾਤ ਜ਼ਰੂਰ ਕਰਾਂਗੇ ਸੋਨੂ ਭਾਈ ਨਾਲ। ਅ, ਸੋਨੂ ਜੀ, ਇੱਧਰ ਆ ਜਾਓ ਮਾੜਾ ਜਿਹਾ। ਅ, ਸੋਨੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ ਅ, Central Punjab TV.
ਭਾਜੀ ਬਹੁਤ ਬਹੁਤ ਗਰੇਵਾਲ ਸਾਹਿਬ ਤੁਹਾਡਾ, ਤੁਹਾਡੀ ਸਮੁੱਚੀ ਟੀਮ ਦਾ, ਤੁਹਾਡੇ ਚੈਨਲ ਦਾ ਧੰਨਵਾਦ, ਜਿਹੜਾ ਇੱਕ ਆਵਾਜ਼ ਤੇ ਤੁਸੀਂ ਨਾਲ ਚੱਲ ਪਏ। ਨਹੀਂ ਤੇ ਅੱਜ ਕੱਲ੍ਹ ਕੌਣ ਕਿਸੇ ਦਾ ਦੁੱਖ ਤਕਲੀਫ ਸੁਣਦਾ। ਜਦੋਂ ਇਹ ਬੱਚੇ ਦੀ ਵੀਡੀਓ ਵਿਖਾਈ, ਮੈਂ ਦੱਸਿਆ ਤੇ ਤੁਸੀਂ ਬਿਨ ਦੇਰੀ ਕੀਤੇ ਨਾਲ ਚੱਲ ਪਏ। ਅੱਜ ਸਾਨੂੰ ਇੱਕ ਦੂਜੇ ਦੇ ਨਾਲ ਖਲੋਣ ਦੀ ਲੋੜ ਹੈ, ਕਿਉਂਕਿ ਸਮਾਜ 'ਚ ਬਹੁਤ ਜ਼ਿਆਦਾ ਨਾ ਦੂਰੀਆਂ ਵੱਧ ਗਈਆਂ, ਤੇ ਪਰਮਾਤਮਾ ਕਿਰਪਾ ਕਰੇ ਇਹੋ ਜਿਹੇ ਪਰਿਵਾਰਾਂ ਤੱਕ ਸਾਨੂੰ ਇੱਦਾਂ ਹੀ ਪਹੁੰਚਾਵੇ ਜਿੱਥੇ ਕਿਸੇ ਨੂੰ ਲੋੜ ਆ ਨਾ। ਚੰਗੇ ਕੰਮ ਗਰੇਵਾਲ ਸਾਹਿਬ ਅੱਜ ਕਰਨ ਦੀ ਜ਼ਰੂਰਤ ਹੈ ਸਾਨੂੰ, ਕਿਉਂਕਿ ਸਾਡੀ ਕੌਮ ਚੜ੍ਹਦੀ ਕਲਾ ਵਾਲੀ ਆ, ਜੁਝਾਰੂ ਲੋਕ ਆ ਅਸੀਂ, ਤੇ ਜਿੱਥੇ ਸਾਨੂੰ ਮਤਲਬ ਖਲੋਣ ਦੀ ਜ਼ਰੂਰਤ ਆ ਸਾਨੂੰ ਖਲੋਣਾ ਚਾਹੀਦਾ। ਤੇ ਜਦੋਂ ਮੈਂ ਭੈਣ ਦੀ ਵੀਡੀਓ ਵੇਖੀ ਨਾ, ਮੇਲਿਆਂ 'ਚ ਜਾ ਕੇ ਮੰਗਣ ਡਈ ਆ ਵੀ ਮੇਰੇ ਪੁੱਤ ਨੂੰ, ਮਤਲਬ ਹਰ ਬੰਦਾ ਭਾਜੀ ਉਹ ਹਾਲਾਤਾਂ ਦੇ ਵਿੱਚ ਜਿਹੜਾ ਜਿੱਥੇ ਜਿਸ ਤਨ ਲੱਗੇ ਉਹੀ ਜਾਣੇ। ਤੇ ਜਦੋਂ ਵੇਖਿਆ ਬੜਾ ਦੁੱਖ ਲੱਗਾ ਕਿ ਸਾਡੇ ਏਡੇ ਏਡੇ ਸਿੱਖਾਂ ਦੇ ਦਾਇਰੇ, ਏਡੇ ਏਡੇ ਸਰਕਾਰਾਂ ਤੋਂ ਵੱਧ ਸਾਡੇ ਬਜਟ ਹੋਣ ਤੇ ਸਾਡੀ ਕੌਮ ਜਿਹੜੀ ਆ, ਸਾਡੀਆਂ ਭੈਣਾਂ ਜਿਹੜੀਆਂ ਆਪਣੇ ਬੱਚਿਆਂ ਦੇ ਗੁਰਸਿੱਖ ਪਰਿਵਾਰਾਂ ਦੇ ਲਈ ਇਲਾਜ ਦੇ ਲਈ ਹੱਥ ਮੰਗਣ, ਤੇ ਬਹੁਤ ਦੁੱਖ ਲੱਗਾ ਮੈਨੂੰ, ਗੁੱਸਾ ਵੀ ਬਹੁਤ ਆਇਆ ਸਾਡੀਆਂ ਸੰਸਥਾਵਾਂ ਤੇ। ਪਰ ਜਦੋਂ ਪਰਿਵਾਰ 'ਚ ਆਇਆ ਔਰ ਇਹਨਾਂ ਸਾਰੀਆਂ ਸੰਸਥਾਵਾਂ ਨੂੰ ਮੈਂ ਫੋਨ ਵੀ ਕੀਤਾ, ਚਾਹੇ ਸਾਡੀ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਸੀਗੇ ਸਤਿਕਾਰਯੋਗ ਧਾਮੀ ਸਾਹਿਬ, ਔਰ ਤਰਨ ਤਾਰਨ ਦੇ ਜਿਹੜਾ ਪ੍ਰਸ਼ਾਸਨ ਉਹਨਾਂ ਨਾਲ ਗੱਲ ਕੀਤੀ ਮੈਂ, ਤੇ ਫਿਰ ਇੱਦਾਂ ਹੀ ਦਿੱਲੀ ਕਮੇਟੀ ਨਾਲ ਗੱਲ ਕੀਤੀ, ਔਰ ਸਾਰਿਆਂ ਨੇ ਹੀ ਮੈਨੂੰ ਇਹ ਗੱਲ ਕਹੀ ਵੀ ਤੁਸੀਂ ਸਾਡੇ ਕੋਲ ਭੇਜੋ, ਅਸੀਂ ਇਹਨਾਂ ਦੀ ਮਦਦ ਕਰਾਂਗੇ। ਫਿਰ ਹੁਣੇ ਹੀ ਫਿਰ ਦੁਬਾਰਾ ਫੋਨ 'ਤੇ ਮੇਰੀ ਗੱਲ ਹੋਈ ਆ ਦਿੱਲੀ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਨਾਲ, ਉਹਨਾਂ ਕਿਹਾ ਵੀ ਸਾਡਾ ਇੱਕ ਹਸਪੀਟਲ ਵੀ ਆ ਡਾਇਲਸਿਸ ਦਾ, ਤੁਸੀਂ ਭੇਜੋ, ਜਿੱਥੇ ਲੋੜ ਹੋਊਗੀ ਨੰਬਰ ਦੇ ਦਿਓ। ਕਹਿੰਦੇ ਨਹੀਂ ਹਟਦੇ ਪਿੱਛੇ, ਕੋਈ ਗੱਲ ਨਹੀਂ। ਅੱਜ ਸਿੱਖ ਕੌਮ ਨੂੰ ਲੋੜ ਆ ਆਪਣੇ ਪਰਿਵਾਰਾਂ ਨਾਲ ਖਲੋਣ ਦੀ। ਅਸੀਂ ਬਹੁਤ ਧਾਰਮਿਕ ਸਥਾਨਾਂ 'ਤੇ ਸੋਨਾ ਲਾਇਆ, ਬੜੀਆਂ ਪਵਿੱਤਰ ਸਥਾਨ ਬਣਾ ਲਏ, ਬਹੁਤ ਕੁਛ ਅਸੀਂ ਲੈ ਲਿਆ, ਬੜੇ ਵੱਡੇ ਵੱਡੇ ਅਸੀਂ ਕਾਰਜ ਕੀਤੇ। ਪਰ ਭਰਾਓ ਅੱਜ ਜੇ ਪੰਜਾਬ ਦੀ ਗੱਲ ਕਰੀਏ, ਅਸੀਂ ਦੂਜੀਆਂ ਕੰਟਰੀਆਂ ਦੇ ਵਿੱਚ ਜਾ ਕੇ ਨਾ ਜਦੋਂ ਮਦਦ ਕਰਦੇ ਹਾਂ ਦੂਜਿਆਂ ਦੀ ਤੇ ਉੱਥੋਂ ਸਾਨੂੰ ਵਾਹ ਵਾਹ ਮਿਲਦੀ ਆ, ਪਰ ਸਾਡੇ ਲੋਕ ਜਿਹੜੀ ਸੱਚਾਈ ਜੇ ਕੌੜਾ ਸੱਚ ਗਰੇਵਾਲ ਸਾਹਿਬ ਮੈਂ ਤੁਹਾਡੇ ਚੈਨਲ 'ਤੇ ਕਹਿਣ ਲੱਗਾ, ਸਾਡੇ ਲੋਕ ਉਸ ਚੀਜ਼ ਨੂੰ ਵੇਖ ਕੇ ਦੁਖੀ ਬਹੁਤ ਹੁੰਦੇ ਜੇ ਤੇ ਮਨ 'ਚ ਉਹਨਾਂ ਦੇ ਦੁੱਖ ਹੁੰਦਾ ਵੀ ਦੂਜਿਆਂ ਦੀ ਮਦਦ ਕਰਨ ਦਾ ਕੀ ਫਾਇਦਾ, ਤੁਹਾਡੇ ਆਪਣੇ ਜਿਹੜੇ ਉਹ ਤੇ ਸਾਂਭੇ ਨਹੀਂ ਜਾਂਦੇ। ਭਰਾਓ ਅੱਜ ਪੰਜਾਬ ਦੇ ਲੋਕ ਡੋਲ ਗਏ ਵਿਚਾਰੇ, ਬਹੁਤ ਸਾਰੇ ਜਿਹੜੇ ਚੜ੍ਹਦੀ ਕਲਾ ਵਾਲੇ ਲੋਕ ਸੀਗੇ, ਆਪਾਂ ਉਹਨਾਂ ਦੀ ਸਾਰ ਨਹੀਂ ਲਈ ਕਿਤੇ, ਤੇ ਸਾਡਾ ਫਰਜ਼ ਬਣਦਾ ਆਪਾਂ ਕਿਤੇ ਨਾ ਕਿਤੇ ਨਾ ਉਹਨਾਂ ਦੀ ਸਾਰ ਲਈਏ ਤੇ ਉਹਨਾਂ ਦੇ ਨਾਲ ਖਲੋ ਜਾਈਏ ਜਿੱਥੇ ਲੋੜ ਆ। ਆਪਾਂ ਜਿੰਨੇ ਜੋਗੇ ਹੈਗੇ ਕਮ ਸੇ ਕਮ ਅਰਦਾਸ ਤੇ ਕਰ ਸਕਦੇ ਨਾ, ਕਿਉਂਕਿ ਸਰਬੱਤ ਦਾ ਭਲਾ ਤੇ ਆਪਾਂ ਮੰਗ ਹੀ ਸਕਦੇ ਹਾਂ, ਅਰਦਾਸ ਹੀ ਕਰ ਦਈਏ। ਤੇ ਐਨ ਆਰ ਆਈ ਵੀਰ ਜਿਹੜੇ ਆਪਣੀ ਕਿਰਤ ਕਮਾਈ ਚੋਂ, ਉਹ ਜਿੰਨੀ ਮਿਹਨਤ ਦੀ ਕਮਾਈ ਚੋਂ ਆਪਣੇ ਵਿਚਾਰੇ ਨਾ ਪਾਉਂਦੇ ਤਿਲ ਫੁੱਲ ਵੀ ਪੰਜਾਬ ਦਾ ਭਲਾ ਹੀ ਮੰਗਦੇ ਆ, ਰਾਤ ਦਿਨ ਕੰਮ ਕਰਦੇ ਆ ਉਹ। ਇੱਥੇ ਵੀ ਸਮਾਜ ਸੇਵੀ ਵੀਰ ਬਹੁਤ ਆ। ਭਰਾਓ ਜਿੰਨੇ ਜੋਗੇ ਆਪਾਂ ਹੈਗੇ ਆ, ਇਸ ਤਰ੍ਹਾਂ ਇਹ ਮੰਦਖਾ ਦੇ ਨੇੜੇ ਹੀ ਗਹਿਰੀ ਪਿੰਡ ਆ, ਇਹ ਪਰਿਵਾਰ ਤੱਕ ਜੇ ਕੋਈ ਪਹੁੰਚ ਸਕਦਾ ਤੇ ਬਹੁਤ ਵਧੀਆ ਗੱਲ ਆ। ਤੇ ਇਹਨਾਂ ਦੀ ਜੇ ਕੋਈ ਦਵਾਈਆਂ ਦੀ ਮਦਦ ਕਰ ਸਕਦਾ, ਜਾਂ ਜਿੱਦਾਂ ਵੀ ਇਹ ਵੀਰ ਨੇ ਦੱਸਿਆ ਵੀ ਤਿੰਨ ਲੱਖ ਤੇ ਇੱਕ ਇਹਨਾਂ ਦਾ ਲੱਗਣਾ ਤੇ ਵੀਹ ਹਜ਼ਾਰ ਰੁਪਈਆ ਰੋਜ਼ ਦਾ ਆਈ ਸੀ ਯੂ 'ਚ ਜਿਹੜਾ ਲੱਗਣਾ। ਇੱਕ ਤੇ ਬੱਚੇ ਨੂੰ ਪੈਰਾਲਾਈਜ਼ ਹੋ ਗਿਆ, ਇੱਕ ਉਹਦੇ ਦਿਲ 'ਚ ਛੇਕ ਆ, ਇੱਕ ਉਹਦੇ ਗੁਰਦੇ ਵਿਚਾਰਿਆਂ ਦਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਵਾ ਉਹ ਟਰੀਟਮੈਂਟ ਹੋਣਾ ਵਾ ਔਰ ਲੰਬਾ ਵਾ। ਤੇ ਇਸ ਘਰ ਦੇ ਵਿੱਚ ਤੁਹਾਡੀ ਇੱਕ ਦਵਾ ਨੇ ਤੇ ਤੁਹਾਡੇ ਛੋਟੇ ਜਿਹੇ ਸੰਯੋਗ ਨੇ ਇੱਥੇ ਖੁਸ਼ੀਆਂ ਲੈ ਆਉਣੀਆਂ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੇਵਾ ਤੁਹਾਡੇ ਤੋਂ ਜ਼ਰੂਰ ਲਵੇ। ਜਿੰਨੇ ਜੋਗੇ ਆਪਾਂ ਹੈਗੇ ਆ, ਜਿੰਨੇ ਜੋਗਾ ਮੈਂ ਵਾਂ, ਤੁਸੀਂ, ਆਪਾਂ ਸਾਰਿਆਂ ਖਲੋਣਾ ਇਸ ਪਰਿਵਾਰ ਨਾਲ। ਔਰ ਮੈਂ ਭਰਾ ਨੂੰ ਦੱਸਿਆ ਵਾ ਵੀ ਮੈਂ ਤੇਰੇ ਨਾਲ ਜਿੱਥੇ ਦਿੱਲੀ 'ਚ ਵੀ ਲੋੜ ਪਊਗੀ ਤੇਰੇ ਨਾਲ ਖਲੋਤਾ। ਕਦੀ ਇਹ ਨਹੀਂ, ਸਿੱਖ ਦਾ ਮਤਲਬ ਕੀ ਆ, ਇੱਕ ਸਿੱਖਿਆ, ਚੰਗੀ ਸਿੱਖਿਆ ਗ੍ਰਹਿਣ ਕਰਨੀ ਆ ਤੇ ਆਪਣੇ ਲੋਕਾਂ ਦੇ ਨਾਲ ਜ਼ਰੂਰ ਖਲੋਈਏ। ਜੇ ਆਪਣੇ ਲੋਕਾਂ ਨਾਲ ਨਹੀਂ ਖਲੋ ਸਕਦੇ ਤੇ ਫਿਰ ਅਸੀਂ ਕਿਸੇ ਨਾਲ ਵੀ ਖਲੋਣ ਦਾ ਕੋਈ ਫਾਇਦਾ ਨਹੀਂ। ਔਰ ਇੱਕ ਗੱਲ ਵੀਰ ਨੇ ਕਹੀ, ਤੁਸੀਂ ਸੁਣਿਆ, ਕਹਿੰਦੇ ਵੀ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ 'ਤੇ ਬਹੁਤ ਭਰੋਸਾ, ਪਰ ਜਿਹਨੂੰ ਕਲਗੀਆਂ ਵਾਲੇ 'ਤੇ ਭਰੋਸਾ ਹੋਵੇ ਉਹ ਕਦੀ ਨਹੀਂ ਡੋਲਦਾ ਤੇ ਨਾ ਉਹਦੀ ਪਿੱਠ ਲੱਗਦੀ ਆ। ਇਹ ਪਰਿਵਾਰ ਚੜ੍ਹਦੀ ਕਲਾ 'ਚ ਹੀ ਰਹਿਣਾ ਤੇ ਆਪਾਂ ਸਾਰਿਆਂ ਨੇ ਇਹਨਾਂ ਦੀ ਜਿੰਨੇ ਜੋਗੇ ਹੈਗੇ ਮਦਦ ਕਰਨੀ ਆ।
ਪਰ ਤੁਹਾਨੂੰ ਵੀ ਕਿਸ ਤਰ੍ਹਾਂ ਲੱਗਦਾ, ਦੁੱਖ ਨਹੀਂ ਲੱਗਦਾ ਇਸ ਚੀਜ਼ ਨੂੰ ਲੈ ਕੇ ਵੀ ਜਿਵੇਂ ਭੈਣ ਨੇ ਕਿਹਾ ਵੀ ਐਨ ਆਰ ਆਈ ਮੇਲੇ ਕਰਾਉਂਦੇ ਨੇ, ਖਾਸ ਕਰਕੇ ਜਿਹੜੇ ਵਰਲਡ ਕੱਪ ਜਿਵੇਂ ਹੁੰਦੇ ਨੇ ਜਾਂ ਉੱਥੇ ਟੂਰਨਾਮੈਂਟ ਕਰਾਉਂਦੇ ਨੇ, ਕਹਿੰਦੇ ਵੀਹ ਵੀਹ ਲੱਖ ਦੀਆਂ ਲੋਕਾਂ ਨੂੰ ਗੱਡੀਆਂ ਦੇ ਦਿੰਦੇ ਨੇ, ਵੱਡੇ ਵੱਡੇ ਨਾਮ ਰੱਖ ਲੈਂਦੇ ਨੇ। ਅਤੇ ਭੈਣ ਦਾ ਕਹਿਣਾ ਵੀ ਉਹਨਾਂ ਕੋਲ ਮੈਂ ਜਾਂਦੀ ਸੀ ਨਾ ਜਦੋਂ ਬੱਚੇ ਵਾਸਤੇ ਦਸ ਰੁਪਏ ਇਕੱਠੇ ਕਰਨ, ਅਤੇ ਉਹ ਵੀ ਮੇਰੇ ਵੱਲ ਨਹੀਂ ਸੀ ਦੇਖਦੇ, ਉਹ ਵੀ ਨਹੀਂ ਸੀ ਮੈਨੂੰ ਪੈਸੇ ਦਿੰਦੇ। ਕਿ ਲੱਗਦਾ ਨਹੀਂ ਵੀ ਪੰਜਾਬੀਆਂ ਨੂੰ ਗੱਡੀਆਂ ਨਾਲੋਂ ਪੁੱਤਰ ਦਾ ਜਿਹੜਾ ਇਲਾਜ ਇਹ ਜ਼ਰੂਰੀ ਨਹੀਂ ਸੀ?
ਭਾਜੀ ਅਸੀਂ ਜ਼ਿਆਦਾ ਨਾ ਵਾਹ ਵਾਹ 'ਚ ਪੈ ਗਏ ਹਾਂ। ਕਰੋ ਹਰ ਚੀਜ਼ ਕਰੋ, ਪਰ ਅੱਗੇ ਸਾਡੇ ਬਜ਼ੁਰਗ ਜਿਹੜੇ ਸੀ ਉਹ ਕਿਰਤ ਕਮਾਈ 'ਚੋਂ ਨਾ ਕੱਢ ਦਿੰਦੇ ਸੀ, ਗੋਲਕ 'ਚੋਂ ਦਸਵੰਧ ਕੱਢ ਦਿੰਦੇ ਸੀ। ਅਤੇ ਭਰਾਓ ਜਿਹੜਾ ਦਸਵੰਧ ਕੱਢ ਦਿੰਦੇ ਆ ਨਾ, ਉਹ ਆਪਣੇ ਧਾਰਮਿਕ ਸਥਾਨਾਂ 'ਤੇ ਬਹੁਤ ਸੋਹਣਾ ਲੱਗ ਗਿਆ, ਬੜੇ ਹੋਸਪਿਟਲ ਬਣ ਗਏ, ਬੜੇ ਸਕੂਲ ਬਣ ਗਏ, ਬਹੁਤ ਕੁਝ ਬਣ ਗਿਆ। ਪਰ ਉਹ ਦਸਵੰਧ ਕਿਤੇ ਕੰਮ ਜੇ ਲਿਆਉਣਾ ਵਾ ਨਾ ਕਿਸੇ ਦੇ, ਤੇ ਉਸ ਪਰਿਵਾਰ ਦੇ ਲਈ, ਜੇ ਕਿਸੇ ਦੀ ਛੱਤ ਪੈਣ ਵਾਲੀ, ਕੋਈ ਬੱਚਾ ਪੜ੍ਹਨਾ ਚਾਹੁੰਦਾ, ਕਿਸੇ ਦਾ ਇਲਾਜ ਹੋਣ ਵਾਲਾ ਵਾ, ਕਿਸੇ ਦਾ ਬੁਢਾਪਾ ਔਖਾ ਲੰਘ ਰਿਹਾ, ਤੇ ਇਹਨਾਂ ਚੀਜ਼ਾਂ ਦਸਵੰਧ ਇਸ ਚੀਜ਼ ਲਈ ਹੁੰਦਾ। ਦਸਵੰਧ ਇਹ ਨਹੀਂ ਵੀ ਆਪਾਂ ਜਿਹੜਾ ਵਾ ਉਹ ਦਸਵੰਧ ਦਾ ਮਤਲਬ ਹੀ ਸਮਝੀਏ। ਜੇ ਸਾਨੂੰ ਜਿੰਨੇ ਕੁ ਜੋਗੇ ਵੀ ਹੈਗੇ ਆ, ਪਰਮਾਤਮਾ ਨੇ ਸਾਨੂੰ ਜਿਹੜੇ ਸਵਾਸ ਦਿੱਤੇ, ਪਤਾ ਨਹੀਂ ਕਿਹੜੇ ਵੇਲੇ ਖੋਹ ਲੈਣੇ ਆ। ਅਸੀਂ ਇਨਸਾਨ ਦੀ ਕਦਰ ਕਰੀਏ, ਇਨਸਾਨ ਤੋਂ ਦੂਰ ਨਾ ਜਾਈਏ। ਅੱਜ ਇਹੋ ਜਿਹੇ ਵੀ ਸਾਡੇ ਸਿੱਖ ਹੈਗੇ ਆ ਜਿਹੜੇ ਜਹਾਜ਼ ਬੁੱਕ ਕਰਕੇ ਇਕੱਲੇ ਹੀ ਚੱਲ ਜਾਂਦੇ ਤਾਂ ਫੋਟੋਆਂ ਪਾਉਂਦੇ ਆ ਸਾਡੇ ਲੋਕ ਬੜੇ ਮਾਣ ਨਾਲ, ਵੇਖੋ ਜੀ ਸਿੱਖਾਂ ਨੇ ਇਕੱਲਾ ਹੀ ਜਹਾਜ਼ ਇੱਕ ਬੰਦੇ ਨੇ ਕਰ ਲਿਆ, ਉੱਧਰ ਚੱਲ ਗਏ। ਕੋਈ ਪ੍ਰਾਊਡ ਵਾਲੀ ਗੱਲ ਨਹੀਂ, ਮੈਂ ਨਹੀਂ ਮੰਨਦਾ ਪ੍ਰਾਊਡ ਵਾਲੀ ਗੱਲ ਆ। ਇਹ ਪ੍ਰਾਊਡ ਵਾਲੀ ਗੱਲ ਉਹ ਆ ਵੀ ਜੇ ਕਿਸੇ ਦੇ ਧੀ ਪੁੱਤ ਨੂੰ ਅਸੀਂ ਬਚਾ ਲਈਏ, ਕਿਸੇ ਦੇ ਘਰ 'ਚ ਖੁਸ਼ੀਆਂ ਲੈ ਆਈਏ, ਕਿਸੇ ਦੇ ਦੁੱਖ ਸੁੱਖ 'ਚ ਖੜ੍ਹ ਜਾਈਏ, ਇਹੀ ਦੁਆਵਾਂ ਵਾ। ਵਿਆਹਾਂ 'ਤੇ ਬਹੁਤ ਪੈਸੇ ਲਾਉਂਦੇ, ਤੁਸੀਂ ਵੇਖਿਆ ਹੋਣਾ ਸਟੇਜਾਂ 'ਤੇ ਜੋ ਨੱਚਦੇ ਕਿੰਨੇ ਕਿੰਨੇ ਪੈਸੇ ਸੁੱਟਦੇ ਆ। ਅਤੇ ਜੇ ਤੁਸੀਂ ਕਿਤੇ ਰਾਗੀਆਂ ਨੂੰ ਵੇਖੋਗੇ, ਇਹ ਵਿਚਾਰਿਆਂ ਨੂੰ, ਕੀਰਤਨੀਆਂ ਨੂੰ, ਅਰਦਾਸ ਕਰਨ ਵਾਲੇ ਗੁਰੂ ਘਰ ਦੇ ਵਜ਼ੀਰਾਂ ਨੂੰ ਵੇਖੋਗੇ, ਤੇ ਉਹਨਾਂ ਨੂੰ ਪਤਾ ਦਸ ਰੁਪਈਏ ਵੀਹ ਰੁਪਈਏ ਵੀ ਪਾਟੇ ਦੇ ਜਾਂਦੇ ਆਪਾਂ। ਉਹਨਾਂ ਨੂੰ ਆਪਾਂ ਕਹਿ ਦਿੰਦੇ ਬਾਬਾ ਤੂੰ ਦਸ ਹਜ਼ਾਰ ਮੰਗ ਲਿਆ, ਬਹੁਤ ਜ਼ਿਆਦਾ ਪੈਸੇ ਮੰਗ ਲਏ। ਅਤੇ ਕਲਾਕਾਰ ਨੂੰ ਤਾਂ ਦਸ ਲੱਖ ਵੀਹ ਲੱਖ ਵੀ ਕਹੀਏ ਤੇ ਉਹ ਕਹਿੰਦੇ ਥੋੜ੍ਹਾ ਵਧੀਆ ਲਿਆਇਓ। ਪਰ ਭਰਾਓ ਆਪਣੇ ਲੋਕਾਂ ਨਾਲ ਖਲੋਈਏ, ਆਪਾਂ ਕਿਹੜੇ ਬੰਨੇ ਤੁਰ ਪਏ। ਸਾਡੀ ਕੌਮ ਚੜ੍ਹਦੀ ਕਲਾ ਵਾਲੀ ਕੌਮ ਆ, ਸਾਡੇ ਲਈ ਬਹੁਤ ਸ਼ਹਾਦਤਾਂ ਹੋਈਆਂ, ਆਪਾਂ ਆਪਣੇ ਲੋਕਾਂ ਨਾਲ ਖੜੀਏ ਤੇ ਇਸ ਪਰਿਵਾਰ ਦੀ ਮਦਦ ਕਰੀਏ, ਜਿੰਨੇ ਜੋਗੇ ਵੀ ਹੈਗੇ ਜੇ ਜ਼ਰੂਰ ਕਰਿਓ ਭਰਾਓ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੋਨੂ ਜੰਡਿਆਲਾ, ਜਿਹੜੇ ਕਿ ਸਮਾਜ ਸੇਵੀ ਨੇ। ਅੱਜ ਸਾਨੂੰ ਇਸ ਪਰਿਵਾਰ ਨਾਲ ਲੈ ਕੇ ਆਏ ਨੇ। ਤਰਨਤਾਰਨ ਸਾਹਿਬ ਦਾ ਜ਼ਿਲ੍ਹੇ ਦਾ ਪਿੰਡ ਆ, ਬਾਰਡਰ ਦੇ ਬਿਲਕੁਲ ਨੇੜੇ ਆ। ਕੰਡਿਆਲੀ ਤਾਰ ਜਿਹੜੀ ਆ ਪਰਲੇ ਬੰਨੇ ਲਹਿੰਦਾ ਪੰਜਾਬ ਆ, ਇਸ ਬੰਨੇ ਚੜ੍ਹਦਾ ਪੰਜਾਬ ਆ। ਅਤੇ ਦਰਸ਼ਕਾਂ ਨੂੰ ਅਪੀਲ ਆ ਖਾਸ ਕਰਕੇ ਮਦਦ ਵਾਸਤੇ, ਜਿਹੜੇ ਕਿ ਗੁਰਸਿੱਖ ਪਰਿਵਾਰ ਦੀ ਪੁੱਤਰ ਦੀ ਮਦਦ ਵਾਸਤੇ ਜੇਕਰ ਕੋਈ ਮਦਦ ਕਰ ਸਕਦਾ ਠੀਕ ਆ, ਇੱਕ ਨਹੀਂ ਤੇ ਸ਼ੇਅਰ ਜ਼ਰੂਰ ਕਰ ਦਿਓ, ਉਸ ਦਾਨੀ ਸੱਜਣ ਹੱਥ ਇਹ ਵੀਡੀਓ ਜ਼ਰੂਰ ਪਹੁੰਚ ਜੇ ਜਿਹੜੀ ਇਹਨਾਂ ਦੀ ਸਾਰ ਲਵੇ ਤੇ ਜਿਹੜਾ ਇਹਨਾਂ ਪਰਿਵਾਰ ਦੀ ਬਾਂਹ ਫੜ ਸਕੇ ਅਤੇ ਪੁੱਤਰ ਦਾ ਜਿਹੜਾ ਕਿ ਆਪਰੇਸ਼ਨ ਹੋ ਸਕੇ, ਤਾਂ ਜੋ ਕਿ ਜਿਹੜਾ ਪੁੱਤਰ ਇਹਨਾਂ ਦਾ ਆਪਣੇ ਪੈਰਾਂ 'ਤੇ ਚੱਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।